ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਮੈਂ ਧੋ ਕੇ ਸੁਕਾ ਕੇ ਰੱਖੀ ਆ ਔਰ ਇਸ ਇਹ ਹੈਗਾ ਅੰਬ। ਇਹ ਮੈਂ ਤਾਂ
ਇਹਦੇ ਵਿੱਚ ਦੋ ਗਿਟਕਾਂ ਹੈਗੀਆਂ। ਇਹ ਕਿਸੇ ਕਿਸਮਤ ਵਾਲੇ ਨੂੰ ਮਿਲਦਾ ਹੈਗਾ। ਜਿਹੜੀ ਕਿਸਮਤ 'ਚ ਹੈ ਉਹਨੂੰ ਹੀ ਮਿਲਦਾ ਹੈ। ਔਰ ਕਿਸਮਤ ਖੁੱਲਣ ਦੀ ਕਹਿ ਸਕਦੇ ਹੋ ਕਿ ਇਹ ਚਾਬੀ ਆ, ਕਹਿ ਸਕਦੇ ਹੋ ਕਿ ਕਿਸਮਤ ਖੁੱਲਣ ਦੀ ਚਾਬੀ ਆ ਇਹ। ਇਹ ਅੰਬ ਲੱਖਾਂ ਦੇ ਵਿੱਚੋਂ ਇੱਕ ਅੱਧਾ ਹੀ ਬਣਦਾ ਆ। ਪਿਆਰ, ਮੁਹੱਬਤ, ਪੈਸਾ, ਹਰ ਪਾਸੇ ਇੱਜ਼ਤ, ਇਹ ਉਹ ਅੰਬ ਹੈਗਾ।
ਆਪਣਾ ਓਕਲਟ ਜਿਹਨੂੰ ਜੋਤਿਸ਼ ਕਹਿੰਦੇ ਆ, ਇੱਕ ਜਗ੍ਹਾ ਲਿਖਿਆ ਦੇਖਿਆ ਵਾ ਕਿ ਜਿਸ ਬੰਦੇ ਕੋਲ ਇਹ ਵਾਲਾ ਅੰਬ ਆ ਜਾਏ ਜਾਂ ਤਿੰਨ ਵਾਲਾ ਆ ਜਾਏ, ਉਹ ਮਹਾ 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 ਕਿਸਮਤ ਵਾਲਾ ਹੁੰਦਾ ਹੈ, ਉਹਦੀ ਕਿਸਮਤ ਦਾ ਜਵਾਬ ਨਹੀਂ। ਜਿਹਦੇ ਕੋਲ ਦੋ ਵਾਲਾ ਆ ਗਿਆ, ਇਹ ਵੀ ਬਹੁਤ ਚੰਗੀ ਕਿਸਮਤ ਵਾਲਾ ਹੈ। ਔਰ ਤੁਹਾਡੇ ਆਸ਼ੀਰਵਾਦ ਨਾਲ ਇਹ ਅੰਬ ਮੈਂ ਲੈ ਕੇ ਆਇਆ ਸੀਗਾ, ਮੈਨੂੰ ਹੀ ਮਿਲਿਆ ਵਾ ਇਹ। ਔਰ ਇਹ ਦੋਨੋਂ ਗੁਟਲੀਆਂ ਆਪਸ ਵਿੱਚ ਜੁੜੀਆਂ ਹੋਈਆਂ ਵਾ, ਇੱਕੋ ਹੀ ਅੰਬ ਹੈਗਾ। ਅਗਰ ਇਹ ਅੰਬ ਤੁਹਾਨੂੰ ਕਿਧਰੇ ਮਿਲ ਜਾਏ ਤੇ ਛੱਡਿਓ ਨਾ, ਚਾਹੇ ਦਸ ਰੁਪਏ, ਵੀਹ ਰੁਪਏ, ਪੰਜਾਹ ਰੁਪਏ ਫਾਲਤੂ ਵੀ ਲਵੇ, ਦੇ ਕੇ ਲੈ ਆਇਓ। ਔਰ ਮੀਆਂ ਬੀਬੀ, ਮਤਲਬ ਕਿ ਸਿੰਘ ਔਰ ਸਿੰਘਣੀ ਦੋਨੋਂ ਖਾਣ ਇਹਨੂੰ, ਉਹਨਾਂ ਦੇ ਚ ਪਿਆਰ ਵਧੇਗਾ। ਪਿਆਰ ਵੀ ਇਦਾਂ ਵਧੇਗਾ ਕਿ ਦੋ ਜਿਸਮ ਇੱਕ ਜਾਨ ਹੋ ਜਾਣਗੇ। ਇਹ ਲੱਖਾਂ ਅੰਬਾਂ ਦੇ ਵਿੱਚੋਂ ਇੱਕ ਅੰਬ ਬਣਦਾ ਇਸ ਤਰ੍ਹਾਂ। ਇਹਨੂੰ ਜੋੜਾ ਅੰਬ ਵੀ ਕਹਿ ਸਕਦੇ। ਕੇਲੇ ਤੁਸੀਂ ਆਮ ਦੇਖੇ ਹੋਣੇ, ਇੱਕ ਦੇ ਚ ਦੋ ਦੋ ਕੇਲੇ, ਮਗਰ ਅੰਬ ਸ਼ਾਇਦ ਪਹਿਲੀ ਵਾਰੀ ਦੇਖਿਆ ਹੋਣਾ। ਔਰ ਜਿਹਨੇ ਅੰਬ ਇਹ ਖਾ ਲਿਆ, ਉਹਦੀ ਕਿਸਮਤ ਬਦਲ ਜਾਂਦੀ ਹੈ। ਮੈਂ ਵੀ ਜਿੱਦਣ ਦਾ ਇਹ ਅੰਬ ਲਿਆਇਆ ਵਾਂ ਔਰ ਇਹਦਾ ਮੈਂ ਸੇਵਨ ਕੀਤਾ ਹੈਗਾ, ਇਹ ਕਹਿ ਸਕਦੇ ਹੋ ਕਿ ਮੇਰੇ ਨਾਲ ਵੀ ਬਹੁਤ ਜ਼ਿੰਦਗੀ ਮੇਰੀ ਬਦਲਦੀ ਜਾ ਰਹੀ ਹੈ। ਮੇਰੇ ਤੇ ਵਾਹਿਗੁਰੂ ਦਾ ਪਹਿਲਾਂ ਹੀ ਆਸ਼ੀਰਵਾਦ ਸੀਗਾ, ਹੁਣ ਹੋਰ ਜ਼ਿਆਦਾ ਗੂੜਾ ਆਸ਼ੀਰਵਾਦ ਹੋ ਗਿਆ ਵਾ।
ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਜਦੋਂ ਮੈਨੂੰ ਜੋ ਚਾਹੀਦਾ, ਮੈਂ ਆਪਣੇ ਮਨ ਦੇ ਵਿੱਚ ਹੀ ਸੋਚਦਾ, ਉਹ ਮੇਰਾ ਪੂਰਾ ਹੋ ਜਾਂਦਾ ਹੈ। ਵਾਹਿਗੁਰੂ ਦੀ ਕਿਰਪਾ ਹੈ ਜਾਂ ਫਿਰ ਇਹਦੀ ਕੁਝ ਬਦੌਲਤ ਹੋਇਆ, ਇਹ ਮੈਂ ਕਹਿ ਨਹੀਂ ਸਕਦਾ, ਮਗਰ ਇੰਨਾ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੇਰੀਆਂ ਜਿਹੜੀਆਂ ਛੋਟੀ ਮੋਟੀ ਪਰੇਸ਼ਾਨੀਆਂ ਸਭ ਖਤਮ ਹੋ ਗਈਆਂ। ਔਰ ਜਿਨ੍ਹਾਂ ਨੂੰ ਮੈਂ ਉਪਾਅ ਦੱਸਦਾ ਵਾਂ ਔਰ ਜਿਨ੍ਹਾਂ ਦੇ ਮੈਂ ਬਲੈਕ ਮੈਜਿਕ ਕੱਟਦਾ, ਉਹ ਇਸ ਟਾਈਮ ਹੰਡਰਡ ਪਰਸੈਂਟ ਨਹੀਂ, ਇੱਕ ਲੱਖ ਪਰਸੈਂਟ ਕਾਮਯਾਬ ਹੈ। ਔਰ ਮੈਂ ਛਾਤੀ ਤੇ ਹੱਥ ਮਾਰ ਕੇ ਕਹਿ ਸਕਦਾ ਕਿ ਜੋ ਮੈਨੂੰ ਰੱਬ ਨੇ ਬਖਸ਼ਿਸ਼ ਦਿੱਤੀ, ਜਿਹਦੇ ਹਿਸਾਬ ਨਾਲ ਮੈਂ ਕੱਟਦਾ ਵਾਂ, ਕੋਈ ਕੱਟ ਕੇ ਦਿਖਾ ਦੇ। ਤੁਹਾਡਾ ਸਿਰ 'ਚ ਦਰਦ ਹੋ ਰਹੀ ਹੈ, ਜਿਸਮ ਅਕੜਿਆ ਹੋਇਆ ਵਾ, ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਜਾਂ ਰੋਟੀ ਖਾਣ ਲੱਗੇ ਹੋ ਤੇ ਚਾਰ ਦੀ ਜਗ੍ਹਾ ਛੇ ਖਾ ਜਾਂਦੇ ਹੋ, ਅੱਠ ਖਾ ਜਾਂਦੇ ਹੋ, ਤੇ ਸਾਵਧਾਨ ਹੋ ਜਾਓ। ਤੁਹਾਨੂੰ ਚੱਕਰ ਆਉਂਦੇ ਆ, ਕੋਈ ਬਾਹਰੋਂ ਬੰਦਾ ਆਉਂਦਾ ਤੁਹਾਡੇ ਘਰ ਔਰ ਤੁਸੀਂ ਉਹਨੂੰ ਦੇਖ ਕੇ ਅੰਦਰ ਵੜਨ ਦੀ ਕੋਸ਼ਿਸ਼ ਕਰਦੇ ਹੋ, ਕੰਮ ਤੇ ਜਾਣ ਨੂੰ ਦਿਲ ਨਹੀਂ ਕਰਦਾ, ਹਮੇਸ਼ਾ ਲੰਮੇ ਪਏ ਰਹਿੰਦੇ ਹੋ, ਖਾਈ ਜਾਂਦੇ ਹੋ, ਤੇ ਸਾਵਧਾਨ ਹੋ ਜਾਓ। ਤੁਹਾਡੇ ਤੇ ਕਾਲਾ ਜਾਦੂ ਜਾਂ ਕੁਛ ਹੋਰ ਤਾਂ ਨਹੀਂ ਕੀਤਾ ਹੋਇਆ। ਅਗਰ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਮੈਂ ਕੁਝ ਕਰ ਨਹੀਂ ਸਕਦਾ, ਮੈਂ ਆਤਮ ਹੱਤਿਆ ਕਰਨੀ ਹੈ, ਜਾਂ ਤੁਹਾਡਾ ਕੋਈ ਦਿਲ ਕਰਦਾ ਮੈਂ ਇਹਨੂੰ ਗੋਲੀ ਮਾਰ ਦੇਵਾਂ, ਮੈਂ ਇਹਨੂੰ ਮਾਰ ਦੇਵਾਂ, ਮੈਂ ਅੱਸੀ ਪਰਸੈਂਟ ਤੋਂ ਨੱਬੇ ਪਰਸੈਂਟ ਐਸੇ ਕੇਸ ਦੇਖੇ ਆ, ਜਦੋਂ ਮੈਂ ਸਕੈਨ ਕਰਦਾ ਵਾਂ, ਉਹਨਾਂ ਦੇ ਉੱਤੇ ਕੁਛ ਨਾ ਕੁਛ ਉੱਪਰਲੀ ਕੀਤੀ ਹੁੰਦੀ ਆ। ਜਿਹੜਾ ਕਿਸੇ ਦਾ ਮਰਡਰ ਕਰਦਾ ਆ, ਉਹਨਾਂ ਦੇ ਉੱਤੇ ਕੋਈ ਨਾ ਕੋਈ ਬੈਡ ਸ਼ਕਤੀ ਉਹਦੇ ਨਾਲ ਹੁੰਦੀ ਆ। ਆ ਹੁਣੇ ਇੱਕ ਕਾਂਡ ਹੋਇਆ ਸੀ, ਉਹ ਟੈਨਿਸ ਖਿਡਾਰੀ ਦੇ ਪਿਓ ਨੇ ਧੀ ਨੂੰ ਗੋਲੀ ਮਾਰੀ ਸੀ। ਉਹਦਾ ਵੀਡੀਓ ਚੱਲ ਰਿਹਾ ਸੀ ਤੇ ਮੈਂ ਉਹਨੂੰ ਸਕੈਨ ਕੀਤਾ, ਉਹ ਤੇ ਬੁਰੀ ਸ਼ਕਤੀ ਸੀਗੀ। ਐਵੇਂ ਕੋਈ ਆਪਣਾ ਪਿਓ ਆਪਣੀ ਧੀ ਨੂੰ ਏਦਾਂ ਗੋਲੀ ਨਹੀਂ ਮਾਰ ਦੇਗਾ, ਚਾਹੇ ਧੀ ਕਿੰਨੀ ਵੀ ਬੁਰੀ ਹੋਵੇ। ਮੁੰਡੇ ਨੂੰ ਮਾਰ ਸਕਦਾ ਪਰ ਧੀ ਨੂੰ ਨਹੀਂ ਮਾਰ ਸਕਦਾ। ਇਸ ਲਈ ਜਦੋਂ ਵੀ ਤੁਹਾਨੂੰ ਗਲਤ ਕੰਮ ਕਰਨ ਵਾਸਤੇ ਕੋਈ ਤੁਹਾਨੂੰ ਪ੍ਰੇਰਦਾ ਪਿਆ ਅੰਦਰੋਂ, ਤੇ ਆਪਣਾ ਔਰਾ ਚੈੱਕ ਕਰਾਓ। ਕੰਮਕਾਰ ਬੰਦ ਹੋ ਗਿਆ, ਔਰਾ ਚੈੱਕ ਕਰਾਓ। ਤੁਹਾਡੇ ਪੈਸੇ ਰੁਕਦੇ ਪਏ ਆ, ਔਰਾ ਚੈੱਕ ਕਰਾਓ। ਜ਼ਿਆਦਾ ਨਹੀਂ ਤਾਂ ਮੈਂ ਅੱਸੀ ਪਰਸੈਂਟ ਕਹਿ ਸਕਦਾ ਵਾਂ ਕਿ ਕੁਛ ਨਾ ਕੁਛ ਤੁਹਾਡੇ ਤੇ ਉੱਪਰਲੀ ਸ਼ਕਤੀਆਂ ਹੈਗੀਆਂ, ਬੈਡ ਐਨਰਜੀ ਜੋ ਤੁਹਾਨੂੰ ਰੋਕਦੀ ਆ। ਪਹਿਲਾਂ ਆਪਣਾ ਘਰ ਚੈੱਕ ਕਰੋ। ਘਰ ਚੈੱਕ ਵਾਸਤੇ ਮੈਂ ਸਭ ਨੂੰ ਦੱਸਦਾ ਰਹਿਣਾ ਹੈਗਾ, ਨਿੰਬੂ ਦਾ ਉਪਾਅ, ਲੌਂਗ ਦਾ ਉਪਾਅ, ਹੁਣ ਕਰਨਾ ਕਿ ਗਿਆਰਾਂ ਲੌਂਗ ਲੈ ਲਓ, ਖੱਬੇ ਹੱਥ ਤੇ ਰੱਖੋ, ਸੱਜੇ ਹੱਥ ਨਾਲ ਉੱਪਰ ਰੱਖੋ ਔਰ ਆਪਣੇ ਆ ਹਾਰਟ ਚੱਕਰਾ ਦੇ ਕੋਲ ਇੱਥੇ ਲੈ ਆਓ ਔਰ ਕਹੋ ਕਿ ਮੇਰੇ ਇਸ ਘਰ ਦੇ ਵਿੱਚ ਜਿੰਨੀ ਵੀ ਬੈਡ ਐਨਰਜੀ ਆ, ਉਹ ਇਹਨਾਂ ਦੇ ਵਿੱਚ ਆ ਜਾਏ ਔਰ ਮੈਨੂੰ ਪਤਾ ਲੱਗੇ ਕਿ ਮੇਰੇ ਘਰ 'ਚ ਕਿੰਨੀ ਬੈਡ ਐਨਰਜੀ ਆ। ਆਪਣੇ ਵਾਹਿਗੁਰੂ ਦਾ ਸ਼ੁਕਰ ਅਦਾ ਕਰੋ, ਜਾਂ ਰਾਮ ਜੀ ਦਾ ਜਾਂ ਹਨੂਮਾਨ ਜੀ ਦਾ, ਜਿਹਨੂੰ ਤੁਸੀਂ ਮੰਨਦੇ ਹੋ। ਉਸ ਤੋਂ ਬਾਅਦ ਇਹਨੂੰ ਸੱਜੇ ਹੱਥ ਤੇ ਲੈ ਲਓ, ਆਪਣੇ ਘਰ ਦੇ ਵਿੱਚ ਘੁੰਮੋ ਦੀਵਾਰ ਦੇ ਨਾਲ ਨਾਲ ਹੌਲੀ ਹੌਲੀ, ਜ਼ੋਰ ਜ਼ੋਰ ਦੀ ਨਹੀਂ, ਬਸ ਹੌਲੀ ਹੌਲੀ ਬੇਬੀ ਸਟੈਪ ਚੁੱਕ ਕੇ ਪੂਰੇ ਘਰ ਦੇ ਵਿੱਚ ਘੁੰਮੋ। ਟਾਇਲਟ ਦੇ ਵਿੱਚ ਜਾਓ, ਸਟੋਰ ਰੂਮ ਦੇ ਵਿੱਚ ਜਾਓ, ਬਾਲਕੋਨੀ ਦੇ ਘੁੰਮ ਕੇ ਪੂਰਾ ਅੱਧਾ ਗਲਾਸ ਪਾਣੀ ਲੈ ਕੇ ਉਹਦੇ ਵਿੱਚ ਪਾ ਦਿਓ ਔਰ ਤਿੰਨ ਜਾਂ ਚਾਰ ਘੰਟੇ ਬਾਅਦ ਦੇਖੋ ਉਹ ਜੇ ਖੜੇ ਕਿੰਨੇ ਆ ਤੇ ਲੰਮੇ ਕਿੰਨੇ ਪੈ ਗਏ ਆ। ਜਿੰਨੇ ਖੜੇ ਆ ਓਨੀ ਮੁਸੀਬਤ ਹੈ, ਜਿੰਨੇ ਲੰਮੇ ਪਏ ਆ ਸਭ ਕੁਝ ਸ਼ਾਂਤੀ ਹੈਗੀ ਆ। ਇਹਦੇ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਤੁਹਾਡੇ ਘਰ 'ਚ ਬੈਡ ਐਨਰਜੀ ਹੈ ਕਿ ਨਹੀਂ ਹੈ। ਬੈਡ ਐਨਰਜੀ ਨੂੰ ਘਰੋਂ ਕੱਢੋ, ਤੁਹਾਡੇ ਸਾਰੇ ਕੰਮ ਬਣਨ ਲੱਗ ਪੈਣਗੇ। ਅਗਰ ਇਨਸਾਨ ਦੇ ਉੱਤੇ ਹੈਗੀ ਆ, ਉਹਦਾ ਔਰਾ ਚੈੱਕ ਕਰਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।